ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਚੀਜ਼ ਪੜ੍ਹ ਰਿਹਾ ਸੀ, ਲੇਖ ਸੀ ਕਿਸੇ ਬਹੁਤ ਵੱਡੇ ਪ੍ਰੋਫੈਸਰ ਦਾ, ਜ਼ੁਬਾਨ ਹੈਗੀ ਸੀ ਉਹਨਾਂ ਦੀ ਉਰਦੂ। ਉਹਨਾਂ ਨੇ ਇੱਕ ਪਖੰਡ 'ਤੇ ਚੋਟ ਕੀਤੀ, ਬੜਾ ਪੁਰਾਣਾ ਅਤੇ ਲੰਬਾ ਚੌੜਾ ਲੇਖ ਹੈ ਉਹਨਾਂ ਦਾ। ਜੇ ਕਿਸੇ ਨੂੰ ਲੇਖ ਚਾਹੀਦਾ ਹੋਇਆ ਤਾਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਸੈਂਡ ਕਰ ਦੂੰਗਾ ਔਰ ਕਿਤਾਬ ਦਾ ਨਾਮ ਵੀ ਦੱਸ ਦਿਆਂਗੇ। ਉਹ ਕਹਿਣ ਲੱਗੇ, ਜਦੋਂ ਪਖੰਡ ਦੀ ਦੁਕਾਨ ਚੱਲਦੀ ਹੈ ਨਾ, ਸ਼ੁਰੂ ਤੋਂ ਹੁੰਦੀ ਹੈ, ਉਦੋਂ ਪਖੰਡ ਦੀ ਦੁਕਾਨ ਨੂੰ ਕਾਮਯਾਬ ਕਰਨ ਵਾਸਤੇ ਜ਼ਿਆਦਾ ਤੌਰ 'ਤੇ ਸਾਡੀਆਂ ਬੀਬੀਆਂ ਦਾ ਹੱਥ ਹੁੰਦਾ, ਸਾਡੀਆਂ ਬੀਬੀਆਂ ਦਾ ਰੋਲ ਹੁੰਦਾ ਪਖੰਡ ਦੀ ਦੁਕਾਨ ਨੂੰ ਚਲਾਉਣ ਵਾਸਤੇ, ਮਸ਼ਹੂਰ ਕਰਨ ਵਾਸਤੇ। ਬਹੁਤ ਵੱਡੇ ਵੱਡੇ ਵਿਦਵਾਨਾਂ ਨੇ ਨਾ ਚੁਪਹਿਰੇ 'ਤੇ ਗੱਲ ਕੀਤੀ ਬਾਣੀ ਦੇ ਹਵਾਲੇ ਦੇ ਕੇ। ਬਾਣੀ ਦੇ ਹਵਾਲੇ ਦੇਣ ਵਾਲਿਆਂ ਨੂੰ ਵੀ ਸਾਡੇ ਲੋਕਾਂ ਨੇ ਗਾਲਾਂ ਕੱਢੀਆਂ। ਇਹ ਕੌਣ ਹੁੰਦੇ ਨੇ ਬਾਣੀ ਪੜ੍ਹਨ 'ਤੇ ਰੋਕ ਲਾਉਣ ਵਾਲੇ, ਇਹ ਕੌਣ ਹੁੰਦੇ ਨੇ ਚੁਪਹਿਰੇ ਦੀ ਨਿੰਦਿਆ ਕਰਨ ਵਾਲੇ? ਅਤੇ ਇੱਕ ਕਮੈਂਟ ਵਧੀਆ, ਦੂਜੇ ਪਾਸੇ ਤਿੰਨ ਗਾਲਾਂ। ਹਾਲਾਂਕਿ ਜਿਹੜੀ ਮੈਂ ਗੱਲ ਕਰ ਰਿਹਾ, ਮੈਂ ਤਾਂ ਦੋ ਵੀਡੀਓ ਪਾਈਆਂ ਨੇ ਚੁਪਹਿਰੇ 'ਤੇ, ਪਰ ਉਹਨਾਂ ਨੂੰ ਜਿਹੜੇ ਬੰਦੇ ਵਧੀਆ ਕਥਾਵਾਚਕ ਨੇ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਹੁਣ ਮੈਂ ਜਿਹੜੀ ਗੱਲ ਕੀਤੀ ਹੈ ਕਿ ਬੀਬੀਆਂ ਦਾ ਯੋਗਦਾਨ ਕਿੱਦਾਂ, ਜਦੋਂ ਬੀਬੀਆਂ ਜਾਂਦੀਆਂ ਨੇ ਨਾ ਕਿਸੇ ਪਖੰਡੀ ਦੇ ਡੇਰੇ 'ਤੇ, ਜਿਹੜੇ ਪਖੰਡੀਆਂ ਦੇ ਡੇਰੇ ਨੇ ਉੱਥੇ ਇਹਨਾਂ ਦੇ ਏਜੰਟ ਪਹਿਲਾਂ ਹੀ ਰੱਖੇ ਹੁੰਦੇ ਨੇ ਗੱਲਬਾਤ ਜਾਂ ਸੀ ਡੀ ਵਾਸਤੇ ਵੀ ਇਹ ਬੀਬੀ ਕੀ ਸੁੱਖਣਾ ਸੁੱਖਣ ਵਾਸਤੇ, ਇਹਦੀ ਮਨਸ਼ਾ ਕੀ ਹੈ। ਅੱਸੀ ਪਰਸੈਂਟ ਬੀਬੀਆਂ ਗੱਲਬਾਤ ਉੱਥੇ ਆਪਣੇ ਘਰ ਦੀ ਗੱਲਾਂ ਕਰਦੀਆਂ ਕਰਦੀਆਂ ਖੋਲ੍ਹ ਦਿੰਦੀਆਂ ਨੇ। ਫਿਰ ਉੱਥੇ ਜਿਹੜਾ ਏਜੰਟ ਬੈਠਾ ਹੁੰਦਾ ਸੁਣ ਲੈਂਦਾ, ਸੁਣ ਕੇ ਗਾਹਾਂ ਬਾਬੇ ਕੋਲੇ ਉਹ ਸਾਰਾ ਕੁਛ ਭੇਜ ਦਿੰਦਾ ਕਿ ਜਿਹੜੀ ਆਹ ਬੀਬੀ ਆਈ ਹੈ ਨਾ, ਪੀਲੇ ਦੁਪੱਟੇ ਵਾਲੀ ਜਾਂ ਕਾਲੇ ਵਾਲੀ ਜਾਂ ਗਰੀਨ ਵਾਲੀ, ਜਾਂ ਉਹਦੀ ਹੁਣ ਤਾਂ ਫੋਟੋ ਖਿੱਚ ਕੇ ਭੇਜਣੀ ਬੜੀ ਸੌਖੀ ਹੈ, ਆਹ ਬੀਬੀ ਦੀਆਂ ਆਹ ਪ੍ਰੋਬਲਮਾਂ ਨੇ, ਬਾਬੇ ਨੂੰ ਦੱਸਿਆ ਜਾਂਦਾ। ਅਤੇ ਬਾਬਾ ਪਹਿਲਾਂ ਹੀ ਫਿਰ ਕਹਿ ਦਿੰਦਾ, ਹਾਂ ਤੁਹਾਡੇ ਘਰੇ ਆਹ ਹੋਇਆ, ਤੇਰੇ ਘਰ ਵਾਲਾ ਇੱਦਾਂ ਕਰਦਾ, ਤੇਰੀ ਸੱਸ ਇੱਦਾਂ ਕਰਦੀ ਹੈ, ਤੇਰੀ ਨੂੰਹ ਇੱਦਾਂ ਕਰਦੀ ਹੈ। ਅਤੇ ਫਿਰ ਬੀਬੀ ਨੂੰ ਪੰਜਾਹ ਕੁ ਪਰਸੈਂਟ ਵਿਸ਼ਵਾਸ ਹੋ ਜਾਂਦਾ, ਕਿਉਂ ਗੱਲਾਂ ਆ ਵੀ ਦੱਸੀਆਂ ਹੁੰਦੀਆਂ ਨੇ, ਪਤਾ ਹੁੰਦਾ ਆਪਣੇ ਘਰ ਦੀਆਂ ਗੱਲਾਂ ਦਾ। ਫਿਰ ਬੀਬੀ ਕਹਿੰਦੀ ਹੈ, ਵਾਹ ਵਾਹ ਵਾਹ, ਬਾਬਾ ਬੜੀ ਕਰਾਮਾਤ ਵਾਲਾ, ਮੇਰੇ ਦਿਲ ਦੀ ਬੁੱਝ ਲਈ ਬਾਬੇ ਨੇ। ਅਤੇ ਫਿਰ ਪੰਜ ਸੱਤ ਸੌ ਰੁਪਇਆ ਦਾ ਉਹਦੀ ਮੱਥਾ ਟੇਕਿਆ ਜਾਂਦਾ। ਫਿਰ ਜਦੋਂ ਬਾਬਾ ਦੇਖ ਲੈਂਦਾ ਵੀ ਘਰੇ ਕਾਰੋਬਾਰ ਠੀਕ ਹੈ, ਵੀਹ ਤੀਹ ਹਜ਼ਾਰ ਰੁਪਇਆ ਦੇ ਸਕਦੇ ਨੇ, ਫਿਰ ਬਾਬਾ ਕੋਈ ਨਾ ਕੋਈ ਸੇਵਾ ਲਾ ਹੀ ਦਿੰਦਾ। ਜਿਹੜੇ ਡੇਰਿਆਂ ਦੇ ਵਿੱਚ ਐਡੀਆਂ ਐਡੀਆਂ ਵੈਲਡਿੰਗਾਂ ਬਣੀਆਂ ਨੇ, ਉਹ ਆਮ ਲੋਕਾਂ ਦੇ ਪੈਸੇ ਨੇ। ਚਲੋ ਮੈਂ ਜਿਹੜੀ ਗੱਲ ਕਰਨ ਲੱਗਾ, ਜਾਣੀ ਕਿ ਇਹ ਜਿਹੜੀਆਂ ਪਖੰਡ ਦੀਆਂ ਦੁਕਾਨਾਂ ਚਲਾਈਆਂ ਨੇ, ਜ਼ਿਆਦਾ ਤੌਰ 'ਤੇ ਬੀਬੀਆਂ ਦਾ ਰੋਲ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਲਾਂਕਿ ਮੈਂ ਸਾਰੀਆਂ ਨੂੰ ਕਹਿ ਰਿਹਾ, ਜਾਣੀ ਕਿ ਸੌ ਪਰਸੈਂਟ ਵਿੱਚੋਂ ਸੱਤਰ ਪਰਸੈਂਟ ਜੇ ਕਹੋਗੇ ਤਾਂ ਬੀਬੀਆਂ ਦਾ ਰੋਲ ਹੈ ਪਖੰਡਵਾਦ ਦੀ ਦੁਕਾਨ ਨੂੰ ਮਸ਼ਹੂਰ ਕਰਨ ਵਾਸਤੇ। ਇਹ ਸੱਚਾਈ ਹੈ। ਮੈਂ ਬਹੁਤ ਨੇੜੇ ਹੋ ਕੇ ਦੇਖਿਆ ਜਿਹੜੇ ਪਖੰਡ ਕਰਦੇ ਆ ਬਾਬੇ। ਇੱਕ ਮੈਂ ਗੱਲ ਕਲੀਅਰ ਕਰ ਦੇਵਾਂ, ਮੈਨੂੰ ਇਹ ਨਾ ਕਹੋ ਕਿ ਇਹ ਫਲਾਣੇ ਮਜ਼ਹਬ ਦੀ ਗੱਲ ਕਰਦਾ, ਮੈਂ ਸਾਰੇ ਮਜ਼ਹਬਾਂ ਦੀ ਗੱਲ ਕਰਦਾ ਜਿੱਥੇ ਵੀ ਪਖੰਡ ਹੁੰਦਾ। ਮੈਂ ਜ਼ਿਆਦਾਤਰ ਆਪਣਿਆਂ ਨੂੰ, ਜਾਣੀ ਕਿ ਸਿੱਖ ਕੌਮ ਦਿਆਂ ਨੂੰ ਕਹਿੰਦਾ ਹੁੰਦਾ ਜਿਹੜੇ ਪਖੰਡ ਕਰਦੇ ਆ। ਇਹ ਸੱਚਾਈ ਹੈ। ਅਤੇ ਘਰ ਦੇ ਵਿੱਚ ਜਦੋਂ ਕਲੇਸ਼ ਪੈਂਦਾ, ਕਿਹਦੇ ਘਰਾਂ ਨਹੀਂ ਕਲੇਸ਼ ਪੈਂਦਾ? ਸਭ ਦੇ ਪੈਂਦਾ ਕਲੇਸ਼। ਪਰ ਗੱਲ ਧਿਆਨ ਨਾਲ ਸੁਣਿਓ, ਕਲੇਸ਼ ਪਾਉਣ ਵਾਲੇ ਵੀ ਖੁਦ ਅਸੀਂ ਹੁੰਦੇ ਹਾਂ ਅਤੇ ਕਲੇਸ਼ ਮਿਟਾ ਵੀ ਅਸੀਂ ਖੁਦ ਸਕਦੇ ਹਾਂ। ਜਾਣੀ ਕਿ ਜਿੰਨਾ ਕੁ ਪਖੰਡ ਅੱਜ ਹੋ ਰਿਹਾ, ਮੈਂ ਬੀਬੀਆਂ ਦੀ ਗੱਲ ਕਿਉਂ ਕੀਤੀ ਹੈ, ਮੁੰਡੇ ਦੀ ਮੈਰਿਜ ਹੋਈ ਹੋਵੇ, ਦੋ ਕੁ ਸਾਲ ਮੈਰਿਜ ਨੂੰ ਲੰਘ ਜਾਣ, ਹਾਲਾਂਕਿ ਬੇਬੀ ਲੈਣਾ ਨਹੀਂ ਲੈਣਾ ਇਹ ਨੂੰਹ ਦੀ ਜਾਂ ਮੁੰਡੇ ਦੀ ਮਰਜ਼ੀ ਹੁੰਦੀ ਹੈ। ਇਹ ਗੱਲਾਂ ਸਿਰ ਜੋੜ ਕੇ ਕਰਨੀਆਂ, ਲੈ ਸਾਡੇ ਤਾਂ ਮੁੰਡੇ ਨੂੰ ਦੋ ਸਾਲ ਹੋ ਗਏ ਵਿਆਹ ਨੂੰ, ਹਾਲੇ ਪਤਾ ਨਹੀਂ ਕਦੋਂ ਕਿਸੇ ਬੱਚੇ ਦਾ ਪੋਤੇ ਦਾ ਮੂੰਹ ਦੇਖਾਂਗੇ, ਪਤਾ ਨਹੀਂ ਕਦੋਂ। ਨਾ ਨੂੰਹ ਨੂੰ ਪੁੱਛਣ ਨਾ ਮੁੰਡੇ ਨੂੰ ਪੁੱਛਣ, ਬਸ ਗੁਆਂਢਣਾਂ ਮਿਲ ਕੇ ਚਾਰ ਪੰਜ ਬੈਠਣਗੀਆਂ ਅਤੇ ਫਿਰ ਫਲਾਣਾ ਬਾਬਾ ਗੋਲੀਆਂ ਦਿੰਦਾ, ਫਲਾਣਾ ਬਾਬਾ ਪੁੜੀਆਂ ਦਿੰਦਾ, ਉਹਦੇ ਕੋਲ ਚੱਲੀਏ, ਫਿਰ ਸ਼ੁਰੂ ਹੋ ਜਾਂਦਾ ਕੰਮ। ਮਤਲਬ ਇਹ ਹੈ ਕਿ ਜਿੱਥੇ ਸਾਨੂੰ ਲੋੜ ਨਹੀਂ ਪਖੰਡ ਕਰਨ ਦੀ, ਕਿਸੇ ਬਾਬੇ ਕੋਲੇ ਜਾਣ ਦੀ, ਉੱਥੇ ਅਸੀਂ ਜਾਣ ਬੁੱਝ ਕੇ ਜਾਂਦੇ ਹਾਂ। ਅਤੇ ਹੁਣ ਮੂਹਰੇ ਜਿਹੜਾ ਬਾਬਾ ਬੈਠਾ ਹੁੰਦਾ, ਮੈਂ ਰਿਸਰਚ ਕਰਕੇ ਦੇਖਿਆ, ਜੇ ਤੁਸੀਂ ਗ੍ਰੰਥੀਆਂ ਦੀ ਗੱਲ ਕਰੋਗੇ ਨਾ, ਜਿਹੜੇ ਗੁਰਦੁਆਰਿਆਂ ਵਿੱਚ ਡਿਊਟੀਆਂ ਕਰਦੇ ਆ, ਉਹਨਾਂ ਵਿੱਚੋਂ ਸੌ ਗ੍ਰੰਥੀ ਵਿੱਚੋਂ ਪੰਜ ਉਹ ਗ੍ਰੰਥੀ ਹੈ ਜਿਨ੍ਹਾਂ ਦੇ ਆਪਣੇ ਔਲਾਦ ਨਹੀਂ ਹੈਗੀ, ਅਤੇ ਉਹ ਅਰਦਾਸਾਂ ਕਰੀ ਜਾਂਦੇ ਆ ਮੁੰਡੇ ਦੀ, ਕਾਰੋਬਾਰ ਦੀ। ਅਤੇ ਉਹ ਬੰਦੇ ਕਹਿਣਗੇ ਵੀ ਸਾਡੇ ਤਾਂ ਨਾ ਕੁੜੀ ਹੈ ਨਾ ਮੁੰਡਾ ਹੈ। ਹਰੇਕ ਸੌ ਗ੍ਰੰਥੀ ਦੇ ਮਗਰ ਤੁਸੀਂ ਪਚਾਨਵੇਂ ਬੰਦਿਆਂ ਸੌ ਦੇ ਵਿੱਚੋਂ ਪੰਜ ਬੰਦੇ ਉਹ ਨਿਕਲਣਗੇ ਨਿਕਲਣਗੇ ਇਹਨਾਂ ਦੇ ਔਲਾਦ ਹੈ ਹੀ ਨਹੀਂ। ਕੀ ਉਹਨਾਂ ਦੀ ਅਰਦਾਸ ਨਹੀਂ ਰੱਬ ਨੇ ਸੁਣੀ, ਜਾਂ ਰੱਬ ਦੇ ਉਹ ਦੁਸ਼ਮਣ ਨੇ? ਜੇ ਉਹਨਾਂ ਦੀ ਅਰਦਾਸ ਕਰਨ ਦੇ ਨਾਲ ਕਿਸੇ ਨੂੰ ਮੁੰਡਾ ਕੁੜੀ ਮਿਲ ਸਕਦਾ, ਫਿਰ ਉਹਨਾਂ ਨੂੰ ਕਿਉਂ ਨਹੀਂ ਮਿਲਦੇ? ਇਹ ਸਵਾਲ ਨੇ ਬਹੁਤ ਵੱਡੇ। ਤੁਸੀਂ ਕਿਸੇ ਦੀ ਗੱਲ ਛੱਡ ਦਿਓ ਯਾਰ ਦੁਨੀਆ ਦੇ ਵਿੱਚ। ਮੈਂ ਬਹੁਤ ਵਾਰੀ ਗੱਲ ਕੀਤੀ ਹੈ, ਬੇਬੇ ਨਾਨਕੀ ਦੇ ਘਰ ਨਾ ਧੀ ਹੈ ਨਾ ਪੁੱਤ ਹੈ।
ਤੇ ਦੂਜੇ ਪਾਸੇ ਅਸੀਂ ਕਹਿੰਦੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਅੰਤਰਜਾਮੀ ਸੀ। ਕੀ ਬਾਬੇ ਨਾਨਕ ਨੂੰ ਆਪਣੇ ਘਰ ਬਾਰੇ ਨਹੀਂ ਪਤਾ ਸੀ? ਅਸੀਂ ਬਾਬੇ ਨਾਨਕ ਨੂੰ ਪਾਗਲ ਸਮਝਦੇ ਹਾਂ, ਮੂਰਖ ਸਮਝਦੇ ਹਾਂ, ਪਤਾ ਨਹੀਂ ਸੀ ਉਹਨਾਂ ਨੂੰ ਆਪਣੇ ਘਰ ਵਾਸਤੇ। ਅਸੀਂ ਗੁਰੂ ਸਾਹਿਬ ਨਾਲੋਂ ਵੀ ਸਿਆਣੇ ਹਾਂ। ਜਾਣੀ ਕਿ ਇਹ ਗੱਲਾਂ ਜਿਹੜੀਆਂ ਨੇ, ਇਹ ਲੌਜਿਕ ਰੱਖਦੀਆਂ ਨੇ। ਤੇ ਜੇ ਬੀਬੀ ਜਾਂ ਬੇਬੇ ਨਾਨਕੀ ਸਾਡੀਆਂ ਹੁਣ ਵਾਲੀਆਂ ਬੀਬੀਆਂ ਵਰਗੀ ਹੁੰਦੀ, ਪਤਾ ਨਹੀਂ ਕੀ ਕੁਛ ਕਰਨਾ ਸੀ। ਪਰ ਨਹੀਂ, ਸਮਝ ਸੀ ਉਹਨਾਂ ਨੂੰ, ਗੁਰਮਤਿ ਦੇ ਨੇੜੇ ਸੀ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਬੀਬੀਆਂ ਦਾ ਯੋਗਦਾਨ ਜ਼ਿਆਦਾ ਹੈ ਪਖੰਡਵਾਦ ਦੀ ਦੁਕਾਨ ਸ਼ੁਰੂ ਕਰਨ ਵਾਸਤੇ। ਜਿਹੜੀਆਂ ਬੀਬੀਆਂ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਰਹਿ ਰਹੀਆਂ ਨੇ, ਜੇ ਕਿਸੇ ਬੀਬੀ ਤੱਕ ਮੇਰੀ ਵੀਡੀਓ ਚਲੀ ਜਾਵੇ, ਕੋਈ ਵੀਡੀਓ ਸੁਣ ਲਵੇ, ਮੈਂ ਬੇਨਤੀ ਕਰਦਾ ਪਾਠ ਕਰਿਆ ਕਰੋ। ਪਾਠ ਕਰਨ ਦੇ ਨਾਲ ਨਾਲ ਅਰਥ ਬੋਧ ਵੀ ਤੁਹਾਨੂੰ ਆਉਣਾ ਚਾਹੀਦਾ, ਤੁਹਾਨੂੰ ਅਰਥਾਂ ਬਾਰੇ ਪਤਾ ਹੋਣਾ ਚਾਹੀਦਾ। ਬਾਣੀ ਦੇ ਵਿੱਚ ਜਿਹੜਾ ਧੀ ਜਾਂ ਪੁੱਤ ਸ਼ਬਦ ਵਰਤਿਆ ਨਾ, ਪੂਤਾ ਮਾਤਾ ਕੀ ਅਸੀਸ ਹੁੰਦਾ ਨਾ, ਜਾਂ ਹੋਰ ਥਾਈਂ ਧੀ ਸ਼ਬਦ ਵਰਤਿਆ, ਪੁੱਤ ਸ਼ਬਦ ਵਰਤਿਆ, ਉੱਥੇ ਜੈਂਡਰ ਦਾ ਕੋਈ ਮਤਲਬ ਨਹੀਂ ਹੈਗਾ ਵੀ ਉਹ ਕੁੜੀ ਹੈ ਜਾਂ ਮੁੰਡਾ ਹੈ। ਉੱਥੇ ਕੇਵਲ ਪੁੱਤ ਸ਼ਬਦ ਜਿਹੜਾ ਭਾਵੇਂ ਧੀ ਹੋਵੇ ਭਾਵੇਂ ਮੁੰਡਾ ਹੋਵੇ, ਦੋਨਾਂ ਲਈ ਵਰਤਿਆ ਗਿਆ। ਅਸੀਂ ਆਮ ਤੌਰ 'ਤੇ ਘਰ ਵਿੱਚ ਧੀ ਨੂੰ ਵੀ ਪੁੱਤ ਕਹਿੰਦੇ ਹਾਂ। ਇਹ ਕੋਈ ਇਕੱਲੇ ਪੁੱਤ ਵਾਸਤੇ ਸ਼ਬਦ ਨਹੀਂ, ਬਾਣੀ ਵਿੱਚ ਸ਼ਬਦ ਸਮੁੱਚੀ ਔਲਾਦ ਵਾਸਤੇ ਆਇਆ ਹੋਇਆ। ਚਲੋ, ਮੈਂ ਜਿਹੜੀ ਗੱਲਬਾਤ ਕੀਤੀ ਹੈ ਨਾ, ਮੇਰਾ ਵਿਸ਼ਾ ਇਹੀ ਸੀ ਕਿ ਪਖੰਡ ਦੀ ਦੁਕਾਨ ਮਸ਼ਹੂਰ ਕਰਨ ਵਾਸਤੇ, ਚਲਾਉਣ ਵਾਸਤੇ ਜ਼ਿਆਦਾ ਯੋਗਦਾਨ ਸਾਡੀਆਂ ਬੀਬੀਆਂ ਪਾਉਂਦੀਆਂ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਮਾਫ ਕਰਨਾ ਜੇ ਗਲਤੀ ਹੋਈ ਹੋਵੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।